ਕੁੰਮਾ ਮਾਸ਼ਕੀ, ਛੰਨ ਬਾਬਾ ਕੁੰਮਾ ਮਾਸ਼ਕੀ ਦੇ ਜਾਣਾ। ਗਲਤ ਆ ਗਏ?
ਉਹ ਜਿਹੜਾ ਰਾਹ ਹੈ, ਉਹ ਨੂੰ ਨਹੀਂ ਜਾਂਦਾ?
ਹਾਂ, ਹਾਂ।
ਉੱਥੇ ਨੂੰ ਸਿੱਧਾ ਲੰਘ ਜਿਓ।
ਠੀਕ ਆ ਜੀ, ਠੀਕ ਆ ਬਾਬਾ। ਅਸੀਂ ਗਲਤ ਆ ਗਏ, ਹਨਾ?
ਉਹ ਜਿਹੜਾ ਨਾ ਹੈ ਜਾਂ ਉਹ ਉੱਥੇ ਦੇ ਤੰਬੂ ਜੇ ਆ।
ਹਾਂਜੀ।
ਐ ਨੂੰ ਰਾਹ ਜਾਂਦਾ।
ਹਾਂ, ਜਾਂਦਾ ਜੀ।
ਸਿੱਧਾ ਹੀ ਚੱਲਦੇ ਆ ਬਸ।
ਠੀਕ ਆ ਬਾਈ, ਠੀਕ ਆ ਜੀ। ਜੀ, ਆਪਾਂ ਗਲਤ ਆ ਗਏ। ਉੱਥੋਂ ਥੱਲੇ ਨੂੰ ਰਸਤਾ ਜਾਂਦਾ ਇੱਕ, ਉਹ ਰਸਤਾ ਕੱਚਾ ਜਿਹਾ ਰਸਤਾ ਸੀਗਾ। ਰਸਤਾ ਆਪਾਂ ਪਹਿਲਾਂ ਗਲਤ ਪੈ ਗਏ ਸੀਗੇ। ਉਹ ਬਾਬੇ ਨੂੰ ਪੁੱਛਿਆ, ਬਾਬਾ ਕਹਿੰਦਾ ਇੱਧਰ ਦੀ ਜਾਓ ਇੱਧਰ, ਕਿਉਂਕਿ ਇਹ ਜਗ੍ਹਾ ਦੀ ਖੋਜ ਵੀ ਮੈਨੂੰ ਸ਼ਾਇਦ ਪੱਕਾ ਨਹੀਂ, ਬਾਕੀ ਤੁਸੀਂ ਦੱਸ ਦਿਓ ਕਮੈਂਟ ਕਰਕੇ, 2004 ਦੇ ਵਿੱਚ ਇਹਦੀ ਖੋਜ ਹੋਈ। ਤੇ ਇੱਥੋਂ ਵੀ ਯਾਰ ਚੱਕਰ ਪੈ ਗਿਆ, ਇੱਥੋਂ ਵੀ ਦੋ ਰਸਤੇ ਆ। ਨੀਚੇ ਜਾਣਾ ਹੈ, ਇੱਥੋਂ ਵੀ ਦੋ ਹੀ ਐਵੇਂ ਦਾ ਹੈਗਾ। ਅੱਗੋਂ ਦੇਖਦੇ ਆ, ਸਹੀ ਹੋ ਗਿਆ ਤਾਂ। ਜੰਗਲੀ ਏਰੀਆ ਪੂਰਾ, ਨੰਗਲ ਦਾ ਏਰੀਆ ਇਹ। ਆ ਜਾਓ, ਆਪਾਂ ਤੁਹਾਨੂੰ ਰਸਤਾ ਵੀ ਦਿਖਾ ਦਿੰਨੇ ਆ। ਸਰਸਾ ਨਦੀ ਤੋਂ ਰਸਤਾ ਮੁੜਦਾ, ਇੱਥੋਂ ਮੁੜਨਾ ਆਪਾਂ। ਚੱਲ ਉੱਤਰ, ਉੱਤਰ। ਤੂੰ ਡਰਨਾ ਨਾ, ਮੈਂ ਤਾਂ ਮੋੜ ਹੀ ਦੇਣਾ। ਪਿੱਛੇ ਹੋ ਜਾ। ਇਹੋ ਜਿਹਾ ਏਰੀਆ ਲੈ, ਮਸਾਂ ਮੋਟਰਸਾਈਕਲ ਕੱਢਿਆ। ਅੱਗੇ ਆ ਇੱਟਾਂ ਲੱਗੀਆਂ। ਚੱਲ ਬੈਠ। ਅੱਗੇ ਮੈਨੂੰ ਲੱਗਦਾ ਸਹੀ ਹੋਊਗਾ, ਇੱਟਾਂ ਲੱਗੀਆਂ। ਇਹ ਸਾਰਾ ਦੇਖ ਲਓ, ਉਸ ਟਾਈਮ ਤੇ ਅੱਜ ਤੋਂ 300 ਪਲੱਸ ਸਾਲ ਹੋ ਗਏ, 300 ਤੋਂ ਜ਼ਿਆਦਾ ਸਾਲ, ਉਦੋਂ ਪੂਰਾ ਜੰਗਲੀ ਏਰੀਆ ਹੋਊਗਾ, ਅੱਜ ਵੀ ਇਹੋ ਜਿਹਾ ਹੈਗਾ। ਕੁੱਤੇ, ਅੱਗੇ ਕੁੱਤੇ ਖੜੇ ਆ, ਦੇਖੋ। ਨਹਿਰ ਆ ਗਈ ਛੋਟੀ, ਹਨਾ? ਇੱਥੋਂ ਸੱਜੇ ਪਾਸੇ ਜਾਣਾ ਆਪਾਂ। ਆ ਪਿੱਛੇ ਵੀ ਸੰਗਤਾਂ ਆਈ ਜਾਂਦੀਆਂ, ਪਰ ਐ ਆ ਕੋਈ ਬੋਰਡ ਉਰੇ ਤੱਕ ਕੋਈ ਬੋਰਡ ਨਹੀਂ ਲੱਗਿਆ ਹੈਗਾ। ਮਤਲਬ ਜਿਹੜੀ ਨਹਿਰ ਆ, ਉੱਥੋਂ ਸੱਜੇ ਪਾਸੇ ਨੀਵੀਂ ਜਗ੍ਹਾ ਨੂੰ ਆਉਣਾ। ਤੁਸੀਂ ਦੇਖ ਹੀ ਲਿਆ ਰਸਤਾ, ਤੁਹਾਨੂੰ ਸਾਰਾ ਰਸਤਾ ਮੈਂ ਜਾਂਦਿਆਂ ਦਿਖਾ ਦਿੰਨਾ। ਤੇ ਇਹੋ ਜਿਹਾ ਰਸਤਾ ਹੈਗਾ, ਕੱਚਾ ਹੀ ਆ। ਦੇਖੋ ਨਹਿਰ ਦੇ ਕੰਢੇ ਕੰਢੇ ਪਾਣੀ ਵੀ ਫੁੱਲ ਆ, ਪੂਰਾ ਨੀਲਾ ਪਾਣੀ ਆ, ਸਾਫ਼। ਨਹੀਂ, ਇੱਥੇ ਉਰੇ ਤਾਂ ਇੱਟਾਂ ਲੱਗੀਆਂ ਆ, ਦੇਖੋ।
ਇੱਥੇ ਇੱਟਾਂ ਲੱਗੀਆਂ ਵਧੀਆ। ਬਾਕੀ ਦਰਿਆਈ ਇਲਾਕਾ ਜਿਹਾ ਹੈਗਾ, ਤੁਹਾਨੂੰ ਪਤਾ ਨੰਗਲ ਵੀ ਥੋੜ੍ਹੀ ਵਾਟ ਤੇ ਹੀ ਆ ਤੇ ਅਨੰਦਪੁਰ ਸਾਹਿਬ ਵੀ ਥੋੜ੍ਹੀ ਦੂਰੀ ਤੇ ਹੀ ਆ। ਉਹ ਘਰ ਹੈਗੇ ਨੀਵੀਂ ਜਗ੍ਹਾ ਤੇ, ਰਾਈਟ ਸਾਈਡ ਤੇ ਨਾ, ਸੱਜੇ ਪਾਸੇ ਘਰ ਸੀਗੇ। ਹੁਣ ਥੋੜ੍ਹੀ ਜਿਹੀ ਆਵਾਜਾਈ ਇੱਥੇ ਹੈ ਨਹੀਂ ਜਮਾਂ ਵੀ ਆ। ਇਹ ਦੋ ਤਿੰਨ ਬਾਈ ਮਿਲੇ ਆ, ਦੋ ਤਾਂ ਕਾਨੇ ਕੁੰਨੇ ਵੱਢ ਕੇ ਲਿਆਏ ਸੀਗੇ, ਇੱਕ ਆਹ ਸਕੂਟੀ ਵਾਲਾ, ਤੇ ਦੋ ਤਿੰਨ ਪਿੱਛੇ ਆਪਣੇ ਆ ਰਹੇ ਆ। ਉਹ ਤਾਂ ਚਲੋ ਦੇਖਣ ਵਾਲੇ ਹੀ ਹੋਣੇ, ਦਰਸ਼ਨ ਹੀ ਕਰਨੇ ਉਹਨਾਂ ਨੇ। ਤੇ ਇੱਥੋਂ ਜੋ ਵੀ ਮਾਹੌਲ ਹੋਊਗਾ, ਸਤਲੁਜ ਦਾ ਕੰਢਾ ਸਾਰਾ ਆਪਾਂ ਦੇਖਾਂਗੇ, ਜਿੱਥੇ ਉਹਨਾਂ ਦੀ ਛੰਨ ਸੀਗੀ, ਸਾਰਾ ਮਾਹੌਲ ਆਪਾਂ ਦੇਖਾਂਗੇ। ਤੇ ਤੁਸੀਂ ਨਾਲ ਬਣੇ ਰਹੋ, ਸਬਸਕ੍ਰਾਈਬ ਮਾਰੋ ਚੈਨਲ ਨੂੰ। ਆਪਾਂ ਤਾਂ ਇਹ ਸੋਚ ਰਹੇ ਹਾਂ ਵੀ ਇੰਨੀ ਠੰਡ ਸੀਗੀ, 7 ਪੋਹ ਜਦੋਂ ਇਹ ਰਾਤ ਰਹੇ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦੇ ਮਾਤਾ ਜੀ, ਤਾਂ ਉਹਨਾਂ ਦਿਨਾਂ 'ਚ ਕਹਿੰਦੇ ਬਾਰਿਸ਼ ਹੋ ਰਹੀ ਸੀ ਤੇ ਉਵੇਂ ਹੀ ਇੰਨੀ ਠੰਡ ਆ ਤੇ ਬਾਰਿਸ਼ ਦੇ ਵਿੱਚ ਦੇਖ ਲਓ, ਇੱਧਰ ਅਜੇ ਵੀ ਜੰਗਲੀ ਮਾਹੌਲ ਜਿਹਾ ਲੱਗਦਾ, ਪਰ ਹੁਣ ਥੋੜ੍ਹਾ ਜਿਹਾ ਨਾ ਸੱਜੇ ਪਾਸੇ ਇੱਧਰ ਮਤਲਬ ਫਸਲਾਂ ਫੁਸਲਾਂ ਹੈਗੀਆਂ, ਕਣਕ ਕੁਣਕ ਬੀਜੀ ਆ। ਆਹ ਦੇਖੋ ਕਿੰਨਾ ਘੈਂਟ ਨਜ਼ਾਰਾ, ਪਾਣੀ 'ਚੋਂ ਧੁੰਦ ਉੱਡ ਰਹੀ ਆ। ਉੱਪਰੋਂ ਪਾਣੀ ਡਿੱਗ ਰਿਹਾ ਤੇ ਇੱਧਰ ਨਹਿਰ 'ਚ ਡਿੱਗ ਰਿਹਾ। ਧੁੰਦ ਦੇਖੋ ਕਿੰਨੀ ਘੈਂਟ, ਨਜ਼ਾਰਾ ਦੇਖੋ ਤੁਸੀਂ ਠੰਡ ਦੇ ਵਿੱਚ। ਆ ਨੀਲਾ ਪਾਣੀ ਆ, ਹਨਾ, ਤੁਹਾਨੂੰ ਦਿਸ ਰਿਹਾ ਹੋਊ ਵੀਡੀਓ 'ਚ, ਮੈਨੂੰ ਤਾਂ ਨੀਲਾ ਲੱਗ ਰਿਹਾ। ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਇਸ ਵੀਡੀਓ 'ਚ। ਸਫ਼ਰ-ਏ-ਸ਼ਹਾਦਤ ਰੋਡ ਤੇ ਆਪਾਂ ਸਫ਼ਰ ਕਰ ਰਹੇ ਹਾਂ ਤੇ ਅੱਜ ਦੂਸਰਾ ਦਿਨ ਆ। ਆਪਾਂ ਤੁਹਾਨੂੰ ਅੱਜ ਬਾਬਾ ਕੁੰਮਾ ਮਾਸ਼ਕੀ ਦੀ ਜਗ੍ਹਾ ਤੇ ਲੈ ਕੇ ਜਾ ਰਹੇ ਹਾਂ, ਛੰਨ ਬਾਬਾ ਕੁੰਮਾ ਮਾਸ਼ਕੀ। ਕੁੰਮਾ ਮਾਸ਼ਕੀ ਜਿਹੜੇ ਆ ਨਾ, ਇਹ ਇਹਨਾਂ ਦੀ ਛੰਨ ਸੀਗੀ ਇੱਥੇ ਸਰਸਾ ਨਦੀ ਦੇ ਕਿਨਾਰੇ ਤੇ, ਤੇ ਇਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਨੂੰ ਦਰਿਆ ਸਰਸਾ ਨਦੀ ਪਾਰ ਕਰਵਾਈ ਸੀਗੀ ਆਪਣੀ ਬੇੜੀ ਦੇ ਵਿੱਚ। ਇਹ ਬੇੜੀ ਚਲਾਇਆ ਕਰਦੇ ਸੀਗੇ। ਆਹ ਦੇਖੋ, ਇਹੋ ਜਿਹਾ ਮਾਹੌਲ ਆ। ਪਹਿਲਾਂ ਰਸਤਾ ਬਹੁਤ ਤੁਸੀਂ ਦੇਖਿਆ, ਮਤਲਬ ਕੱਚਾ ਸੀਗਾ, ਹੁਣ ਰੋਡ ਵਧੀਆ ਆ ਗਿਆ। ਐਵੇਂ ਦੇ ਘਰ ਵੀ ਹੈਗੇ ਆ। ਮੈਨੂੰ ਲੱਗਦਾ ਆਪਾਂ ਇੱਥੋਂ ਨੀਚੇ ਮੁੜਾਂਗੇ। ਉਹ ਲੱਗਦਾ ਗੁਰੂ ਘਰ, ਆਹ ਸਾਹਮਣੇ ਦੇਖੋ ਤੁਸੀਂ।
ਇੱਥੇ ਸੀਗੀ ਉਹਨਾਂ ਦੀ ਛੰਨ। ਆਪਾਂ ਚੱਲਦੇ ਆਂ, ਤੁਹਾਨੂੰ ਦਰਸ਼ਨ ਕਰਾਉਣੇ ਆ ਛੰਨ ਬਾਬਾ ਕੁੰਮਾ ਮਾਸ਼ਕੀ, ਮਤਲਬ ਝੌਂਪੜੀ ਸੀ ਉਹਨਾਂ ਦੀ, ਉਸ ਝੌਂਪੜੀ ਦੇ ਵਿੱਚ ਛੋਟੇ ਸਾਹਿਬਜ਼ਾਦੇ ਮਾਤਾ ਜੀ ਰਹੇ ਸੀਗੇ। ਆ ਜਾਓ। ਆ ਇੱਥੇ ਬੋਰਡ ਵੀ ਲੱਗਿਆ, ਗੁਰਦੁਆਰਾ ਸਾਹਿਬ ਛੰਨ ਬਾਬਾ ਕੁੰਮਾ ਮਾਸ਼ਕੀ ਜੀ, ਪਿੰਡ ਪੱਤਣ। ਪੱਤਣ ਅੱਗੇ ਕੀ ਲਿਖਿਆ? ਬਾਬਾ ਕੁੰਮਾ ਮਾਸ਼ਕੀ ਜੀ। ਪਿੰਡ ਹੈਗਾ ਇਹ ਚੱਕ ਢੇਰਾ, ਚੱਕ ਢੇਰਾ ਪਿੰਡ ਦੇ ਵਿੱਚ ਹੀ ਆਉਂਦਾ ਗੁਰਦੁਆਰਾ ਸਾਹਿਬ। ਆਪਾਂ ਸਾਰਾ ਕੁਝ ਹੀ ਅੱਜ ਦੇਖਦੇ ਆ, ਤੁਹਾਨੂੰ ਛੰਨ ਵੀ ਦਿਖਾਉਣੇ ਆ ਤੇ ਕੰਡਾ ਵੀ ਦਿਖਾਵਾਂਗੇ ਸਤਲੁਜ ਦਾ, ਜਿੱਥੇ ਉਹਨਾਂ ਨੇ ਦਰਿਆ ਪਾਰ ਕਰਵਾਇਆ ਸੀਗਾ, ਕਿਉਂਕਿ ਸਰਸਾ ਨਦੀ ਵੀ ਸਤਲੁਜ ਦੇ ਵਿੱਚ ਹੀ ਅੱਗੇ ਆ ਕੇ ਡਿੱਗ ਜਾਂਦੀ ਆ। ਆਹ ਦੇਖੋ, ਇਹੋ ਜਿਹਾ ਇਲਾਕਾ ਹੈਗਾ। ਆਹ ਕੀ ਲਿਖਿਆ? ਰਣਜੀਤਪੁਰਾ। ਇਹ ਰਣਜੀਤਪੁਰਾ ਪਿੰਡ ਆ। ਵੈਸੇ ਚੱਕ ਢੇਰਾਂ ਦੇ ਵਿੱਚ ਇਹ ਆਉਂਦਾ, ਮਤਲਬ ਗੂਗਲ ਮੈਪ ਤੇ ਤਾਂ ਚੱਕ ਢੇਰਾਂ ਦੇ ਵਿੱਚ ਆ। ਦਰਖਤ ਕਿੱਡੇ ਕਿੱਡੇ ਵੱਡੇ ਪਾਪੂਲਰ ਦੇ, ਵਿੱਚ ਕਮਾਦ ਲੱਗਿਆ ਕੁਛ। ਬਾਕੀ ਸਲਾਬ ਜੀ ਵਾਲਾ ਏਰੀਆ ਹੈਗਾ ਇਹ। ਹਾਂ, ਇਹੋ ਜਿਹੇ ਘਰ ਆ, ਮਤਲਬ ਛੋਟੇ ਛੋਟੇ ਪਿੰਡ ਆ। ਤੁਸੀਂ ਰਣਜੀਤਪੁਰਾ ਨਹੀਂ ਨਾ ਕਿਸੇ ਨੂੰ ਚੱਕ ਢੇਰਾਂ ਪਤਾ ਲੱਗਿਆ, ਤੁਸੀਂ ਇਕੱਲਾ ਬਾਬਾ ਕੁੰਮਾ ਮਾਸ਼ਕੀ ਜੀ ਕਹੋਗੇ ਤਾਂ ਸਾਰਿਆਂ ਨੂੰ ਪਤਾ ਲੱਗ ਜਾਂਦਾ। ਇਹੋ ਜਿਹੇ ਘਰ ਆ ਪਿੰਡ ਦੇ ਵਿੱਚ ਆ, ਥੋੜੇ ਜਿਹੇ ਘਰ ਹੀ ਆ, ਛੋਟਾ ਹੀ ਆ ਪਿੰਡ। ਬਾਬਾ ਜੀ ਦੇ ਜਾਣਾ ਕੁੰਮਾ ਮਾਸ਼ਕੀ ਜੀ ਦੇ। ਅੱਗੇ? ਹਾਂਜੀ।
ਉਹ ਜੋ ਬੋਰਡ ਲੱਗਿਆ ਸਾਹਮਣੇ।
ਹਾਂਜੀ।
ਐ ਸਾਈਡ ਨੂੰ ਮੁੜਨਾ।
ਠੀਕ ਹੈ, ਥੋੜੀ ਬਾਟ ਹੀ ਆ ਹੁਣ। ਕਿੰਨੀ ਕੁ ਬਾਟ ਆ?
2 ਕਿਲੋਮੀਟਰ ਹੈ।
ਠੀਕ।
ਸਾਹਮਣੇ ਲੱਗਿਆ ਵਾ।
ਠੀਕ ਹੈ ਜੀ, ਠੀਕ ਹੈ। ਚਲੋ, ਧੰਨਵਾਦ ਜੀ। ਬਾਈ ਕਹਿੰਦਾ ਨੇੜੇ ਹੀ ਆ, ਮਤਲਬ ਆ ਪਿੰਡ ਲੰਘ ਕੇ ਆਉਂਦਾ, ਠੀਕ ਆ, ਰਣਜੀਤਪੁਰਾ ਲੰਘ ਕੇ। ਹਨਾ, ਖੁੱਲੇ ਖੁੱਲੇ ਘਰ ਜੇ ਲੋਕਾਂ ਬਣਾਏ ਆ। ਆਹ ਬੋਰਡ ਇੱਥੇ ਵੀ ਲੱਗਿਆ, ਛੰਨ ਬਾਬਾ ਕੁੰਮਾ ਮਾਸ਼ਕੀ ਜੀ। ਬਸ ਹੁਣ ਆਪਾਂ ਨੇੜੇ ਹੀ ਆ ਗਏ। ਬੜੀ ਬਾਟ ਸੀਗੀ ਯਾਰ। ਆ ਦੇਖੋ, ਕਣਕਾਂ ਕੁਣਕਾਂ ਬੀਜੀਆਂ, ਜ਼ਿਆਦਾ ਲੋਕ ਦਰਖਤ ਦਰੁਖਤ ਹੀ ਲਾਏ ਆ, ਹਨਾ, ਪਾਪੂਲਰ ਲੱਗਿਆ।
ਦੇਖੋ, ਇੱਥੇ ਵੀ ਛੰਨ ਬਾਬਾ ਕੁੰਮਾ ਮਾਸ਼ਕੀ ਜੀ ਦੀ ਜਗ੍ਹਾ ਤੇ ਇੰਨਾ ਸਮਾਗਮ ਇੱਥੇ ਵੀ ਹੋ ਰਹੇ ਆ। ਦੇਖੋ, ਮੇਲਾ ਇੱਥੇ ਵੀ ਸ਼ੁਰੂ ਹੈਗਾ।
ਸੇਵਾ ਤਾਂ ਜ਼ਰੂਰ ਹੋ ਜਾਣੀ ਹੈ, ਪਰ ਉਹ ਤੋਂ ਬਾਅਦ ਯਾਦ ਰੱਖਿਓ, ਸਾਡਾ ਸਾਰਾ ਪਰਿਵਾਰ ਕੀਤਾ ਜਾਣਾ।
ਆਪਾਂ ਪਹੁੰਚ ਗਏ। ਦੇਖੋ, ਲਿਖਿਆ ਹੈਗਾ ਯਾਦਗਾਰ ਛੰਨ ਬਾਬਾ ਕੁੰਮਾ ਮਾਸ਼ਕੀ ਜੀ, ਮੇਲਾ ਸ਼ੁਰੂ ਆ।
ਤੇ ਮਾਂ ਨੇ ਕਹਿਤਾ, ਸਾਨੂੰ ਮਨਜ਼ੂਰ ਹੈ, ਸਾਨੂੰ ਇਹ ਸ਼ਹਾਦਤ ਅਖੀਰ ਦੀ ਮਨਜ਼ੂਰ ਹੈ, ਪਰ ਗੁਰੂਆਂ ਦੇ ਲਾਲਾਂ ਦੀ ਸੇਵਾ ਜ਼ਰੂਰ ਕਰਨੀ ਹੈ, ਗੁਰੂ ਦੀ ਮਾਂ ਦੀ ਸੇਵਾ ਜ਼ਰੂਰ ਕਰਨੀ ਹੈ।
ਦੇਖੋ ਕਿੰਨਾ ਵਧੀਆ ਸਥਾਨ ਬਣਿਆ ਹੈਗਾ ਗੁਰੂ ਘਰ। ਬਹੁਤ ਸਾਰੀ ਅੱਜ ਸੰਗਤ ਆ ਕਿਉਂਕਿ ਮੇਲਾ ਸ਼ੁਰੂ ਹੋ ਗਿਆ। ਸਤਨਾਮ।
ਤੇ ਮੋਤੀ ਰਾਮ ਜਦੋਂ ਡੋਲਾ ਗਰਮ ਦੁੱਧ ਦਾ ਲੈ ਕੇ ਤੁਰਨ ਲੱਗਿਆ ਤੇ ਪਤਨੀ ਭੋਲੀ ਅੱਗੇ ਆ ਗਈ ਹੈ ਆਪਣੇ ਗਹਿਣੇ।
ਆਪਾਂ ਉਹ ਛੰਨ ਵੀ ਦੇਖਣੀ ਆ, ਉਹਨੂੰ ਵੀ ਰੱਖਿਆ ਹੈਗਾ ਸੰਭਾਲ ਕੇ, ਜਿਹੜੀ ਝੌਂਪੜੀ ਸੀਗੀ। ਮਾਈ ਲక్ష్ਮੀ ਲੰਗਰ ਹਾਲ। ਦੂਜੀ ਸਾਈਡ ਲੋਕ ਲੱਗਿਆ ਸੀ, ਇੱਧਰ ਠੀਕ ਆ। ਉਹ ਲਿਖਿਆ ਦਰਬਾਰ ਸਾਹਿਬ। ਵਾਹਿਗੁਰੂ। ਆ ਦੇਖੋ, ਬਾਬਾ ਕੁੰਮਾ ਮਾਸ਼ਕੀ ਜੀ, ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦਿਆਂ ਤੇ ਇਹ ਉਹ ਗੰਗੂ ਪਾਪੀ ਵੀ ਨਾਲ ਹੈਗਾ, ਇਹਨਾਂ ਨੂੰ ਸਰਸਾ ਨਦੀ ਪਾਰ ਕਰਵਾ ਰਿਹਾ। ਬੇੜੀ ਦਾ ਮਲਾਹ ਬਾਬਾ ਕੁੰਮਾ ਮਾਸ਼ਕੀ ਜੀ, ਦਾਦੀ ਮਾਂ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸਰਸਾ ਨਦੀ ਦਾ ਪੱਤਨ ਪਾਰ ਕਰਵਾਉਂਦਾ ਹੋਇਆ, ਉਹ ਨੀਚੇ ਲਿਖਿਆ ਹੈਗਾ। ਤੇ ਗੰਗੂ ਪਾਪੀ ਵੀ ਇਸ ਦੇ ਨਾਲ ਸੀਗਾ 7 ਪੋਹ ਨੂੰ। ਕੁੰਮਾ ਮਾਸ਼ਕੀ ਜੀ, ਪਿੰਡ ਚੱਕ ਢੇਰਾ, ਰੋਪੜ, ਇਹ ਸਥਾਨ ਹੈਗਾ ਬਹੁਤ ਸੋਹਣਾ। ਵਾਹਿਗੁਰੂ। ਇਹ ਪੁਰਾਣੀ ਤਲਵਾਰ ਸਰਸਾ ਨਦੀ ਚੋਂ ਪ੍ਰਾਪਤ ਹੋਈ ਸੀਗੀ। ਤੇ ਇੱਕ ਕੌਲਾ ਤੇ ਆ ਕੋਈ ਗੜਬਾ ਹੈਗਾ। ਯਾਦਗਾਰ, ਇਹ ਬਾਬਾ ਜੀ ਦੀ ਯਾਦਗਾਰ ਬਣਾਈ ਹੈਗੀ ਆ। ਆ ਦੇਖੋ ਇਤਿਹਾਸ ਲਿਖਿਆ, ਕਿਸਾਨੀ ਸੰਘਰਸ਼ ਵਿੱਚ ਝੌਂਪੜੀ ਬਣੀ ਰੈਣ ਬਸੇਰਾ। ਜਦੋਂ ਦਿੱਲੀ ਦੀਆਂ ਬਰੂਹਾਂ ਤੇ ਦਸੰਬਰ 2020 ਈਸਵੀ ਤੋਂ ਇੱਕ ਸਾਲ ਕਿਸਾਨੀ ਸੰਘਰਸ਼ ਚੱਲਿਆ ਤਾਂ ਗੁਰਦੁਆਰਾ ਛੰਨ ਬਾਬਾ ਕੁੰਮਾ ਮਾਸ਼ਕੀ ਦੀ ਪ੍ਰਬੰਧਕ ਕਮੇਟੀ ਇਲਾਕੇ ਦੀਆਂ ਸੰਗਤਾਂ ਸਮੇਤ ਸੰਘਰਸ਼ ਜਿੱਤਣ ਤੱਕ ਟਰਾਲੀ ਉੱਤੇ ਬਣਾਈ ਇਸ ਝੌਂਪੜੀ ਵਿੱਚ ਰੈਣ ਬਸੇਰਾ ਬਣਾ ਕੇ ਡਟੀ ਰਹੀ। ਦਿੱਲੀ ਤੋਂ ਵਾਪਸ ਆਣ ਕੇ ਇਸ ਝੌਂਪੜੀ ਨੂੰ ਉਸੇ ਹਾਲਤ ਵਿੱਚ ਸੰਭਾਲਿਆ ਗਿਆ। ਇਹ ਝੌਂਪੜੀ ਦਿੱਲੀ ਸੰਘਰਸ਼ ਦੀ ਜਿੱਤ ਦੀ ਯਾਦ ਤਾਜ਼ਾ ਕਰਨ ਦੇ ਨਾਲ ਬਾਬਾ ਕੁੰਮਾ ਮਾਸ਼ਕੀ ਦੀ ਝੌਂਪੜੀ ਦੀ ਯਾਦ ਨੂੰ ਵੀ ਹਿਰਦੇ 'ਚ ਵਸਾਉਂਦੀ ਹੈ।
ਇਸ ਜਗ੍ਹਾ ਤੇ ਬਾਬਾ ਕੁੰਮਾ ਮਾਸ਼ਕੀ ਜੀ ਦੀ ਝੌਂਪੜੀ ਹੋਇਆ ਕਰਦੀ ਸੀ। ਉੱਥੇ ਗੁਰਦੁਆਰਾ ਛੰਨ ਬਾਬਾ ਕੁੰਮਾ ਮਾਸ਼ਕੀ ਉਸਰਿਆ ਹੋਇਆ ਹੈ ਤੇ ਉਸ ਥਾਂ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ, ਜਿੱਥੇ ਆਪਾਂ ਮੱਥਾ ਟੇਕਿਆ। ਇਹ ਛੰਨ ਬਣਾਈ ਹੈਗੀ ਹੈ। ਦੇਖੋ, ਸੱਚੇ ਪਾਤਸ਼ਾਹ, ਧੰਨ ਮੇਰੇ ਮਾਲਕ, ਸੱਚੇ ਪਾਤਸ਼ਾਹ ਤੇਰਾ ਹੀ ਆਸਰਾ ਜੀ। ਤੇ ਉਹ ਬਾਬਾ ਜੀ, ਇੱਥੇ ਵੀ ਉਹਨਾਂ ਦੀ ਤਸਵੀਰ ਲੱਗੀ ਹੈਗੀ ਆ। ਉਹ ਦੇਖੋ, ਛੋਟੇ ਸਾਹਿਬਜ਼ਾਦਿਆਂ ਮਾਤਾ ਜੀ ਨੂੰ ਬੇੜੀ 'ਚ ਬਿਠਾਉਂਦਾ ਹੋਇਆ। ਹੁਣ ਤਾਂ ਜਿਹੜਾ ਸਤਲੁਜ ਦਰਿਆ, ਸਰਸਾ ਨਦੀ ਵੀ ਉਹਦੇ ਵਿੱਚ ਡਿੱਗਦੀ ਆ, ਉਹ ਥੋੜ੍ਹੀ ਦੂਰੀ ਤੇ ਆ ਗੁਰਦੁਆਰਾ ਸਾਹਿਬ ਤੋਂ। ਉਦੋਂ ਇੱਥੇ ਹੀ ਵਗਦਾ ਸੀ ਦਰਿਆ, ਇਹ ਕੰਢਾ ਸੀਗਾ ਤੇ ਇੱਥੇ ਹੀ ਬਾਬਾ ਜੀ ਦੀ ਛੰਨ ਸੀ ਕੁੰਮਾ ਮਾਸ਼ਕੀ ਜੀ ਦੀ। ਤੇ ਉਹਨਾਂ ਨੇ ਛੋਟੇ ਸਾਹਿਬਜ਼ਾਦਾ ਮਾਤਾ ਜੀ ਨੂੰ ਦਰਿਆ ਪਾਰ ਕਰਵਾਇਆ ਤੇ ਉਦਣ ਉਹਨਾਂ ਦੇ ਨਾਲ ਗੰਗੂ ਪਾਪੀ ਵੀ ਸੀਗਾ। 7 ਪੋਹ ਦੀ ਰਾਤ ਨੂੰ ਜਦੋਂ ਇਹ ਰਾਤ ਕੱਟੀ ਨਾ ਛੰਨ ਦੇ ਵਿੱਚ, ਤਾਂ ਗੰਗੂ ਪਾਪੀ ਨਾਲ ਸੀਗਾ। ਉਹ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ 8 ਪੋਹ ਨੂੰ ਇੱਥੋਂ ਲੈ ਜਾਂਦਾ ਨਾਲ। ਉਹ ਕਹਿੰਦਾ ਕਿ ਮੈਂ ਤੁਹਾਨੂੰ ਗੁਰੂ ਸਾਹਿਬ ਨਾਲ ਮਿਲਵਾ ਦੂੰਗਾ, ਇਹ ਕਹਿ ਕੇ ਉਹ ਨਾਲ ਲੈ ਜਾਂਦਾ। ਸ਼ਾਇਦ ਉਹਦੇ ਉਦਣ ਹੀ ਉਸ ਦੇ ਦਿਲ 'ਚ ਉਦੇ ਹੀ ਪਾਪ ਸੀਗਾ ਵੀ ਮੈਂ ਉਹ ਮਾਤਾ ਜੀ ਦੇ ਹੱਥ 'ਚ ਬਹੁਤ ਸਾਰੀਆਂ ਸੋਨੇ ਦੀਆਂ ਮੋਹਰਾਂ ਦੀ ਇੱਕ ਥੈਲੀ ਸੀਗੀ ਤੇ ਉਹ ਸ਼ਾਇਦ ਬੇਈਮਾਨ ਹੋ ਗਿਆ ਤੇ ਨਾਮ ਲੈਣ ਦੇ ਚੱਕਰ 'ਚ ਉਹ ਉਦੇ ਹੀ, ਮਤਲਬ ਉਹਦੇ ਦਿਲ 'ਚ ਪਾਪ ਸੀਗਾ ਤੇ ਉਹ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ 8 ਪੋਹ ਨੂੰ ਇੱਥੋਂ ਇਹ ਕਹਿ ਕੇ ਲੈ ਜਾਂਦਾ ਕਿ ਮੈਂ ਗੁਰੂ ਸਾਹਿਬ ਨਾਲ ਤੁਹਾਨੂੰ ਮਿਲਾ ਦੂੰਗਾ। ਆਜੋ ਆਪਾਂ ਅੱਗੇ ਦਰਿਆ ਦੇਖਦੇ ਆਂ। ਗੁਰੂ ਘਰ ਦੇ ਖੱਬੇ ਪਾਸਿਓਂ ਆਹ ਸੜਕ ਜਾਂਦੀ ਆ, ਆਹ ਰਸਤਾ ਬਣਾਇਆ, ਪੱਕਾ ਰਸਤਾ ਵਧੀਆ। ਇਹ ਆਪਾਂ ਦਰਿਆ ਦਾ ਕੰਢਾ ਦੇਖ ਕੇ ਆਉਂਦੇ ਆ, ਤੁਹਾਨੂੰ ਦਰਿਆ ਦਿਖਾ ਕੇ ਲਿਆਉਣਾ ਮੈਂ। ਤੇ ਇਹ ਬਾਈ ਸਾਡੇ ਨਾਲ ਆ। ਤੁਹਾਡਾ ਪਿੰਡ ਨੇੜੇ ਹੀ ਹੈ ਜੀ?
ਹਾਂਜੀ, ਬਹਾਦਰਪੁਰ ਸਾਡਾ ਪਿੰਡ ਨੇੜੇ ਇੱਥੇ।
ਬਹਾਦਰਪੁਰ?
3 ਕਿਲੋਮੀਟਰ ਆ।
ਠੀਕ ਹੈ ਜੀ। ਇਹ ਬਾਈ ਦਾ ਪਿੰਡ ਵੀ ਉਰੇ ਨੇੜੇ ਹੀ ਆ, ਕਹਿੰਦੇ ਮੈਂ ਤੁਹਾਨੂੰ ਦਿਖਾ ਕੇ ਲਿਆਉਣਾ। ਇੱਥੋਂ ਸਤਲੁਜ ਦਰਿਆ, ਸਰਸਾ ਨਦੀ ਇਹਨੂੰ ਕਹਿੰਦੇ ਆ।
ਸਰਸਾ ਨਦੀ ਇੱਧਰ ਹੋਈ।
ਅੱਛਾ, ਇਹ ਇਕੱਠੇ ਹੋ ਜਾਂਦੇ ਨਾ ਇੱਥੇ?
ਪਿੱਛੇ ਇਕੱਠੇ ਹੋ ਗਏ।
ਪਿੱਛੇ ਇਕੱਠੇ ਹੋ ਜਾਂਦੇ, ਸਰਸਾ ਨਦੀ ਸਤਲੁਜ ਦਰਿਆ 'ਚ। ਆ ਗੁਰੂ ਘਰ ਦੇ ਬੈਕ ਸਾਈਡ ਦੀ। ਸਾਰਾ ਇਲਾਕਾ ਦਰਿਆਈ ਇਲਾਕਾ, ਸਤਲੁਜ ਦਾ ਕੰਢਾ ਕੰਢਾ। ਉਹ ਤੁਹਾਨੂੰ ਪਿੱਛੇ ਸਰਸਾ ਨਦੀ ਵੀ ਦਿਖਾਵਾਂਗੇ, ਜਿੱਥੇ ਉਹ ਮੇਲ ਹੁੰਦਾ ਸਤਲੁਜ ਦੇ ਨਾਲ। ਤੇ ਇਹ ਬਾਬਾ ਕੁੰਮਾ ਮਾਸ਼ਕੀ ਜੀ ਦੇ ਨਾਲ ਜਦੋਂ ਮਿਲੇ ਨਾ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ, ਇੱਥੇ ਮਿਲੇ ਸੀਗੇ ਜਿੱਥੇ ਗੁਰੂ ਘਰ ਹੈਗਾ।
ਇੱਥੇ ਕਿਤੇ ਲਾਗ ਪਾਸ ਇੱਧਰ ਉੱਧਰ ਮਾੜਾ ਮੋਟਾ ਹੋ ਸਕਦਾ।
ਹਾਂ, ਮਤਲਬ ਇੱਥੇ, ਮਤਲਬ ਉਦੋਂ ਸਤਲੁਜ ਦਰਿਆ ਬਾਬਾ ਇੱਥੇ ਵਗਦਾ ਸੀ ਨਾ?
ਪਤਾ ਨਹੀਂ ਹੁਣ ਇੱਧਰ ਉੱਧਰ ਹੁੰਦਾ ਰਹਿੰਦਾ ਦਰਿਆ ਪਹਿਲੇ ਤਾਂ।
ਠੀਕ ਹੈ ਜੀ।
ਇੱਧਰ ਹੋ ਗਿਆ, ਕਦੇ ਉੱਧਰ ਹੋ ਗਿਆ।
ਠੀਕ ਹੈ।
ਯਾਨੀ ਚੱਕ ਤੱਕ ਪਾਣੀ ਕਦੇ ਇੱਧਰ ਹੋ ਗਿਆ, ਕਦੇ ਇੱਧਰ ਹੋ ਗਿਆ, ਇਸ ਤਰ੍ਹਾਂ ਹੁੰਦਾ ਹੀ ਰਹਿੰਦਾ।
ਠੀਕ ਹੈ ਜੀ, ਠੀਕ ਹੈ।
ਹੁਣ ਲੱਗਣਾ ਪੁਲ ਪਾਲ ਲੱਗਣਾ, ਸਿੱਧਾ ਹੋ ਜਾਂਦਾ ਇੱਕ ਜਗ੍ਹਾ।
ਹੁਣ ਪੁਲ ਆ, ਉਦੋਂ ਪੁਲ ਪੁਲ ਕੁਛ ਨਹੀਂ ਸੀਗੇ।
ਤੇ ਉਹਨਾਂ ਨੇ ਇਹਨਾਂ ਨੂੰ ਮਤਲਬ ਸਰਸਾ ਨਦੀ ਨੂੰ ਪਾਰ ਕਰਵਾਇਆ ਸੀਗਾ ਬੇੜੀ ਦੇ ਵਿੱਚ, ਬੇੜੀ ਚਲਾਇਆ ਕਰਦੇ ਸੀਗੇ।
ਉਹ ਇੱਥੇ ਮੱਛੀਆਂ ਮੁੱਛੀਆਂ ਦਾ ਕੰਮ ਕਰਦੇ ਹੋਣੇ, ਝੁੰਗੀ ਝਾਂਗੀ ਪਾਈ ਇੱਥੇ।
ਠੀਕ ਹੈ ਜੀ। ਹਾਂ, ਝੋਪੜੀ 'ਚ ਇੱਥੇ ਛੰਨ ਪਾਈ ਸੀਗੀ।
ਹਾਂ, ਪਹਿਲਾਂ ਇੱਥੇ ਹੋਣੀ ਕਿਤੇ ਝੌਂਪੜੀਆਂ ਜੀ।
ਠੀਕ ਹੈ ਜੀ। ਤੇ ਉਹ ਮਤਲਬ ਇਸ ਤਰ੍ਹਾਂ ਥੋੜ੍ਹਾ ਬਹੁਤਾ ਕਿਰਾਇਆ ਲੈਂਦੇ ਹੋਣੇ ਛੰਨ ਛੁੰਨ, ਮਤਲਬ ਬੇੜੀ ਦਾ।
ਕਰਦੇ ਹੋਣੇ ਕੁਛ ਨਾ ਕੁਛ। ਹਾਂ, ਹੁੰਦਾ ਹੀ ਹੋਣਾ ਕੁਛ ਨਾ ਕੁਛ।
ਹਨਾ, ਪਾਰ ਕਰਾਉਣ ਦਾ।
ਹਾਂ, ਹਾਂ।
ਤੇ ਇਹਨਾਂ ਨੂੰ ਉਹਨੇ ਫ੍ਰੀ ਪਾਰ ਕਰਾਤੀ, ਨਾਲੇ ਇਹਨਾਂ ਨੂੰ ਰਾਤ ਵੀ ਰੱਖਿਆ।
ਰੱਖਿਆ ਰਾਤ ਨੂੰ ਆਪਣੀ। ਰਾਤ ਕਟਾਈ ਉੱਥੇ ਆਪਣੇ ਛੰਨ 'ਚ ਇਹਨਾਂ ਨੇ।
ਠੀਕ ਹੈ ਜੀ।
ਹਾਂ, ਹਾਂ, ਛੰਨ 'ਚ ਰਾਤ।
ਠੀਕ ਹੈ, ਠੀਕ ਹੈ। ਤੇ ਇੱਕ ਬਾਬਾ ਜੀ ਕਹਿੰਦੇ ਵੀ ਇੱਥੇ ਉਰੇ ਛੱਪੜ ਵੀ ਹੈਗਾ ਕੋਈ, ਉਹ ਕਿਹੜਾ ਗੁਰਦੁਆਰਾ ਸਾਹਿਬ ਆ? ਪਿਲਕਣ ਸਾਹਿਬ ਦੇ?
ਉਹ ਚੱਕ ਦੇ, ਚੱਕ ਦੇ, ਹਾਂ।
ਅੱਛਾ, ਉਹ ਕਿੰਨੀ ਕੁ ਦੂਰ ਆ?
ਉੱਥੇ 3-2.5 ਕਿਲੋਮੀਟਰ ਹੈਗਾ।
ਅੱਛਾ, ਉਹ ਤੁਹਾਡੇ ਚੱਕ ਢੇਰਾਂ ਦੇ?
ਚੱਕ ਢੇਰਾਂ, ਹਾਂ, ਪਿੰਡ ਦੇ ਨਾਲੇ ਆ।
ਅੱਛਾ, ਤੇ ਚੱਕ ਢੇਰਾਂ ਦੇ ਕੋਲ ਉਹ ਛੱਪੜ ਵੀ ਹੈਗਾ?
ਛੱਪੜ ਤਾਂ ਨਹੀਂ ਹੈ।
ਇੱਕ ਰਾਤ ਕਹਿੰਦੇ ਉੱਥੇ ਕੱਟੀ ਸੀਗੀ।
ਪਿਲਕਣ ਸਾਹਿਬ ਕਹਿੰਦੇ, ਉਹ ਪਿਲਕਣ ਹੈਗੀ ਉੱਥੇ।
ਪਿਲਕਣ, ਹਾਂ, ਪਿਲਕਣ ਨਾਲ ਬੇੜੀ ਬੰਨ੍ਹਦੇ ਸੀਗੇ ਉਹ।
ਹਾਂ, ਪਿਲਕਣ ਖੜ੍ਹੀ ਆ ਉੱਥੇ।
ਠੀਕ ਹੈ ਜੀ, ਠੀਕ ਹੈ।
ਹਾਂ। ਆ ਕਿਸ਼ਤੀ।
ਆ ਗਿਆ, ਦਰਿਆ ਆ ਗਿਆ। ਦੇਖੋ, ਸਮੇਂ ਬਦਲ ਗਏ, 300 ਸਾਲ ਤੋਂ ਉੱਤੇ ਹੋ ਗਏ। ਉਹਨਾਂ ਟਾਈਮਾਂ ਤੇ ਤਾਂ ਇੱਥੇ ਬਾਈ ਕਿੰਨਾ ਕਿੰਨਾ ਜੰਗਲ ਹੀ ਹੋਊਗਾ, ਹਨਾ?
ਜੰਗਲ ਹੀ।
ਤੇ ਉਹ ਵਿਚਾਰੇ ਛੋਟੇ ਛੋਟੇ ਸਾਹਿਬਜ਼ਾਦੇ ਗੁਰੂ ਸਾਹਿਬ ਦੇ ਤੇ ਮਾਤਾ ਜੀ।
ਇਹ ਤਾਂ ਹੁਣ ਜ਼ਮੀਨ ਦੀ ਕਦਰ ਹੋ ਗਈ ਜ਼ਿਆਦਾ, ਸਭ ਪੱਟ ਪੱਟ ਜੰਗਲ ਜੰਗਲ।
ਤੇ ਉਹ ਵਿਚਾਰਿਆਂ ਨੇ ਇੱਥੇ
ਚੱਲਦੀ ਉਹ ਪਾਰ ਤੋਂ ਨਹੀਂ ਟਪਾਉਂਦੇ ਬੰਦੇ।
ਪਾਣੀ ਵੀ ਫੁੱਲ ਆ। ਤੇ ਉੱਥੇ ਗੱਗੂ ਪਾਪੀ ਵੀ ਨਾਲ ਸੀਗਾ ਜਦੋਂ ਇਹਨਾਂ ਨੇ ਬੇੜੀ ਹਾਂ, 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 ਜਦੋਂ ਉਹਨਾਂ ਨੇ ਦਰਿਆ ਪਾਰ ਕਰਵਾਇਆ ਨਾ।
ਅੰਦਰ ਬਣਾਈ ਨੀ ਸੀਨਰੀ ਬਣਾ ਕੇ। ਹਾਂ, ਉਹ ਖੋਤੀ ਨੂੰ ਫੜ ਕੇ ਬੈਠਾ, ਰੱਸੀ
ਹਾਂ, ਉਹ ਖੋਤੇ ਨੂੰ ਫੜ ਕੇ ਬੈਠਾ। ਮਤਲਬ ਗੰਗੂ ਪਾਪੀ ਨਾਲ ਸੀਗਾ, ਉਹ ਮਾਤਾ ਜੀ ਨੂੰ ਤੇ ਸਾਹਿਬਜ਼ਾਦੇ ਨੂੰ ਨਾਲ ਲੈ ਗਿਆ।
ਹਾਂ, ਚਾਰੇ ਜਣੇ।
ਮੈਂ ਤੁਹਾਨੂੰ ਗੁਰੂ ਜੀ ਨਾਲ ਮਿਲਾਊਂਗਾ।
ਵੀ ਮੈਂ ਤੁਹਾਨੂੰ ਆਪਣੇ ਘਰ ਲੈ ਚੱਲਦਾ, ਇੱਥੋਂ ਲੈ ਗਿਆ, ਫਿਰ ਤੁਹਾਨੂੰ ਆਪਣੇ ਘਰ ਮਿਲਾਵਾਂ।
ਫਿਰ ਘਰ ਸਹੇੜੀ ਪਿੰਡ ਲੈ ਗਿਆ ਜੀ ਉਹ। ਉਹ ਪਿੰਡ ਵੀ ਆਪਾਂ ਦੇਖਾਂਗੇ, ਉਹਦਾ ਘਰ ਗੰਗੂ ਦਾ ਵੀ ਦੇਖਾਂਗੇ। ਤੇ ਦੇਖੋ, ਮਤਲਬ ਇੱਥੇ ਸਰਸਾ ਨਦੀ ਤੇ ਸਤਲੁਜ ਇਕੱਠੇ ਹੋ ਜਾਂਦੇ ਆ। ਜਿਵੇਂ ਉਹ ਸਾਫ਼ ਪਾਣੀ ਆ, ਉਹ ਸਤਲੁਜ ਦਾ ਹੋਊਗਾ ਤੇ ਆਹ ਗੰਦਾ ਪਾਣੀ ਜਿਹੜਾ ਇਹ ਸਰਸਾ ਚੋਂ ਆ ਰਿਹਾ, ਹਨਾ? ਠੀਕ, ਠੀਕ ਹੈ ਜੀ। ਆਹ ਦੇਖੋ, ਪਾਣੀ ਦਾ ਦੋ ਰੰਗ ਆ। ਮੈਂ ਆਹ ਇੱਧਰ ਮਿੱਟੀ ਰੰਗਾ ਜਿਹਾ ਪਾਣੀ ਆ, ਇਹ ਸਰਸਾ ਤੋਂ ਉਥੋਂ ਮਿਲ ਜਾਂਦੀਆਂ। ਉਹ ਦੇਖੋ, ਦੋਨੇ ਨਦੀਆਂ ਮਿਲ ਰਹੀਆਂ। ਇੱਕ ਮਿੰਟ, ਉਹ ਦੇਖੋ ਧਿਆਨ ਨਾਲ। ਆ ਉਧਰੋਂ ਸਰਸਾ ਆ ਰਹੀ ਆ ਤੇ ਇਧਰੋਂ ਸਤਲੁਜ, ਦੋਨੇ ਨਦੀਆਂ ਮਿਲ ਕੇ ਤੇ ਇੱਥੇ ਇਕੱਠੀਆਂ ਹੋ ਜਾਂਦੀਆਂ। ਠਾਠਾਂ ਮਾਰਦਾ ਦਰਿਆ, ਇੱਥੋਂ ਕਿੰਨੇ ਕਿੱਲੇ ਵਾਟ ਆ, ਦੇਖੋ।
ਉਹ ਬੇੜੀ ਤੇ ਬਾਈ ਪਾਰ ਕਰਵਾਉਂਦੇ ਆ, ਅਗਲੇ ਪਿੰਡ ਹੋਣਗੇ ਇੱਧਰ। ਇਹ ਸਾਰਾ ਰੋਪੜ ਜ਼ਿਲ੍ਹੇ ਦੇ ਵਿੱਚ ਹੀ ਆਉਂਦਾ ਹੈਗਾ ਇਹ ਸਾਰਾ ਏਰੀਆ। ਉਹ ਗੁਰੂ ਘਰ ਰਹਿ ਗਿਆ ਆਹ ਵਾਲਾ। ਪਾਣੀ ਦੀ ਨਾ ਆਵਾਜ਼ ਫੁੱਲ ਆ ਰਹੀ ਹੈ, ਸ਼ਾਇਦ ਤੁਹਾਨੂੰ ਆਵਾਜ਼ ਆਉਂਦੀ ਹੋਵੇ, ਦੇਖਿਓ ਸੁਣਿਓ। ਜਿੱਥੇ ਉਹ ਸੰਗਮ ਹੁੰਦਾ ਦੋਨਾਂ ਨਦੀਆਂ ਦਾ, ਤੇ ਉੱਥੇ ਕਿੰਨੀ ਆਵਾਜ਼ ਆ ਉਹ ਉੱਥੇ। ਉਹ ਦੇਖੋ ਨੀਲਾ ਪਾਣੀ, ਉੱਥੇ ਸਾਫ਼ ਪਾਣੀ ਆ ਰਿਹਾ ਸਤਲੁਜ ਚੋਂ। ਇੱਧਰ ਸਰਸਾ ਦਾ ਪਾਣੀ ਥੋੜ੍ਹਾ ਜਿਹਾ ਐਵੇਂ ਦਾ ਮਿੱਟੀ ਰੰਗਾ। ਇੱਥੇ ਉਹਨਾਂ ਨੇ ਨਦੀ ਨੂੰ ਪਾਰ ਕਰਵਾਇਆ ਸੀ ਕੁੰਮਾ ਮਾਸ਼ਕੀ ਜੀ ਨੇ, ਤੇ ਉੱਥੇ ਗੁਰਦੁਆਰਾ ਸਾਹਿਬ, ਉੱਥੇ ਉਹਨਾਂ ਦੀ ਛੰਨ ਸੀਗੀ। ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ। ਉਹ ਰੋਪੜ 'ਚ ਚੱਕ ਡੇਰਾ।
ਹਾਂ, ਜ਼ਿਲ੍ਹਾ ਰੋਪੜ ਆ ਇੱਧਰ।
ਠੀਕ ਹੈ ਜੀ। ਇਹ ਕਿਹੜੇ?
ਜ਼ਿਲ੍ਹਾ ਰੋਪੜ ਆ, ਤਹਿਸੀਲ ਨੂਰਪੁਰ ਬੇਦੀ।
ਨੂਰਪੁਰ।
ਹਾਂ, ਹਾਂ।
ਠੀਕ ਹੈ ਜੀ, ਠੀਕ ਹੈ। ਇੱਧਰ ਵੀ ਪਿੰਡ ਹੀ ਆ ਨਾਲ ਨਾਲ ਜੀ?
ਪਿੰਡ ਹੈਗੇ, ਹਾਂ। ਇੱਥੋਂ ਮੈਂ ਦਰਿਆ ਦਾ ਪੁਲ ਪਾਸ ਹੋ ਗਿਆ ਵਾ, ਇੱਥੇ ਇਹ ਅੱਗੇ ਲਿੰਕ ਹੋ ਜਾਣਾ ਨੰਗਲ ਨੂੰ ਸਿੱਧਾ, ਊਨੇ ਨੂੰ, ਗੜ੍ਹਸ਼ੰਕਰ ਨੂੰ।
ਠੀਕ।
ਇਹ ਅੱਗੇ ਰੋਡ ਜਾਂਦੀ ਆ।
ਠੀਕ ਹੈ ਜੀ।
ਅੱਗੇ ਰੋਡ ਚੱਲਦੀ ਆ।
ਠੀਕ ਆ।
ਆਹ ਇੱਥੇ ਪੁਲ ਪਾਸ ਹੋ ਗਿਆ ਵੈਸੇ।
ਅਜੇ ਬਣਿਆ ਨਹੀਂ ਪੁਲ।
ਬਣਿਆ ਨਹੀਂ ਅਜੇ, ਹਾਂ, ਸ਼ਾਇਦ 1-2 ਸਾਲ ਵਿੱਚ ਸ਼ਾਇਦ ਸ਼ੁਰੂ ਹੋ
ਠੀਕ ਆ। ਪਿੱਛੇ ਪੁਲ ਇੱਥੇ ਕਿੰਨੀ ਕੁ ਵਾਟ ਤੇ ਆ ਜੀ?
ਪਿੱਛੇ ਪੁਲ ਹੈਗਾ ਜੀ ਬੁੰਗਾ ਸਾਹਿਬ। ਬੁੰਗਾ ਸਾਹਿਬ ਦਾ ਅਨੰਦਪੁਰ ਤੋਂ, ਕੀਰਤਪੁਰ ਸਾਹਿਬ ਤੋਂ।
ਹਾਂ, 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 ਹਾਂ।
ਬੁੰਗਾ ਸਾਹਿਬ ਤੋਂ ਪੁਲ ਆ ਉੱਥੇ।
ਠੀਕ ਆ। ਹੋਰ ਕੋਈ ਪੁਲ ਨਹੀਂ ਅੱਗੇ?
ਹੋਰ ਕੋਈ ਪੁਲ ਨਹੀਂ ਇੱਥੇ। ਹੋਰ ਰੋਪੜ ਆ ਜੀ।
ਇੰਨਾ ਪਾਣੀ ਆ ਜਾ, ਹਨਾ? ਰੋਪੜ ਜਾ ਕੇ ਫਿਰ ਡੈਮ ਰੋਕ ਲੈਂਦਾ ਨਾ ਇਹ ਪਾਣੀ ਨੂੰ।
ਹਾਂ, ਰੋਪੜ ਰੋਕ ਕੇ ਫਿਰ ਨਹਿਰਾਂ 'ਚ ਛੱਡਦੇ।
ਨਹਿਰਾਂ ਕੱਢਦੇ।
ਇੱਕ ਸਰਹਿੰਦ ਨਹਿਰ, ਇੱਕ ਇੱਧਰ ਦੁਆਬਾ ਨਹਿਰ, ਦੋਨਾਂ ਨਹਿਰਾਂ।
ਸਰਹਿੰਦ ਤੇ ਦੁਆਬਾ ਨਹਿਰ। ਠੀਕ ਆ। ਆਹ ਦੇਖੋ ਕਿੰਨਾ ਪਾਣੀ, ਇੰਨਾ ਪਾਣੀ ਅੱਗੇ ਨਹੀਂ ਹੈਗਾ, ਰੋਪੜ ਡੈਮ ਬਣਾਇਆ ਹੈਗਾ। ਉਹ ਦੇਖੀਏ ਬਾਈ ਕੀ ਕਰਦੇ।
ਬੰਦੇ ਨੂੰ ਪਾਰ ਟਪਾਉਂਦੇ ਆ।
ਅੱਛਾ, ਇਹ ਪਾਰ ਲੰਘਾਉਂਦੇ ਆ ਜੀ ਅਗਲੇ ਪਿੰਡ। ਠੀਕ ਹੈ, ਠੀਕ ਹੈ। ਬਾਈ ਤਾਂ ਹਲ ਲਾਈ ਬੈਠੇ ਆ ਸਿੰਘ, ਹਨਾ?
ਗੋਲ ਗੋਲ ਲੱਗਿਆ ਵਾ ਘੁੰਮਣ। ਮੇਰੇ ਪਿੰਡ ਦਾ ਫੌਜੀ ਗੁਰਵਿੰਦਰ, ਉਹਨਾਂ ਬਚਾਇਆ ਭਰਾ ਮੈਨੂੰ।
ਬਾਬਾ ਜੀ, ਕੀ ਹਾਲ?
ਚੜ੍ਹਦੀ ਕਲਾ ਜੀ।
ਧੂਣੀ ਲਾਈ ਬੈਠੇ ਬਾਬੇ।
ਫਿਰ ਬਾਬੇ ਨੇ ਹੁਣ।
ਹਾਂ, ਇਹ ਅੱਜ ਤਾਂ ਵੈਸੇ ਮੌਸਮ ਠੀਕ ਹੋ ਗਿਆ ਹਨਾ?
ਹਾਂ, ਹਾਂ।
ਹਨਾ ਬਾਈ, ਮੌਸਮ ਅੱਜ ਠੀਕ ਹੋ ਗਿਆ। ਬੇੜੀਆਂ ਤਾਂ ਦੋ ਆ ਇਹਨਾਂ ਕੋਲੇ।
ਹਾਂ ਜੀ, ਹਾਂ।
ਪਾਣੀ ਬੜਾ ਬਾਈ, ਇੱਧਰ ਤਾਂ ਕੋਈ ਲੰਘ ਹੀ ਨਹੀਂ ਸਕਦਾ ਹਨਾ ਬੇੜੀ ਤੋਂ ਬਿਨਾਂ।
ਉਹ ਲੈ ਲੇਗਾ ਗੱਡੀ ਖੜ੍ਹਾ ਕੇ।
ਇਹ ਬਾਈ, ਬਾਈ ਟਿਕਟ ਲੈਨੇ ਪਾਰ ਕਰਾਉਣ ਦੀ?
ਨਹੀਂ ਜੀ ਨਹੀਂ, ਦੱਸੋ।
ਅੱਛਾ ਜੀ, ਸੇਵਾ ਕਰਦੇ?
ਸੇਵਾ ਕਰਦੇ।
ਚਲੋ ਧੰਨਵਾਦ ਯਾਰ ਬਹੁਤ ਬਹੁਤ। ਠੀਕ ਆ।
ਭਾਈ ਜੀ, ਕਿਆ ਹਾਲ ਆ, ਪਛਾਣਿਆ?
ਹਾਂ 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 ਹਾਂ, ਹੋਰ ਬਾਈ ਕਿਆ ਹਾਲ?
ਮੈਂ ਕਹਿੰਦਾ ਤੈਂ।
ਮੈਂ ਬੰਨੇ ਕਰਕੇ ਮੈਂ ਵੀ ਨਹੀਂ ਖਿਆਲ ਕਰਦਾ।
ਤਾਂ ਪਛਾਣ ਲਿਆ, ਸਿਆਣੇ ਹੋ ਗਏ। ਹੋਰ ਕਿੱਦਾਂ?
ਠੀਕ ਹੈ, ਠੀਕ ਹੈ, ਠੀਕ
ਬਾਈ ਮਿਲ ਗਏ, ਪਿੰਡ ਦੇ ਲੱਗਦਾ।
ਹੋਰ
ਬਾਈ ਅੱਗੇ ਕਿਹੜਾ ਪਿੰਡ ਆ ਜੀ?
ਹਾਂ, ਬਹਾਦਰਪੁਰ।
ਅੱਛਾ।
ਮੈਂ ਘਰ ਵੀ ਤੁਹਾਡੇ ਫਿਰ ਜਾਇਆ।
ਨੂਰਪੁਰ ਦੇ ਵਿੱਚ ਆਉਂਦੇ ਇਹ ਪਿੰਡ।
ਪਿੰਡੇ ਰਹਿੰਦਾ, ਮੈਂ ਪਿੰਡੇ ਰਹਿੰਦਾ ਹਾਂ।
ਬਾਬਾ ਕੁੰਮਾ ਮਾਸ਼ਕੀ ਦੀ ਜਗ੍ਹਾ, ਸਿਰਸਾ ਦਾ ਕਿਨਾਰਾ ਤੁਸੀਂ ਦੇਖ ਲਿਆ। ਤੇ ਹੁਣ ਆਪਾਂ ਤੁਹਾਨੂੰ ਗੰਗੂ ਪਾਪੀ ਲੈ ਜਾਂਦਾ। 7 ਪੋਹ ਨੂੰ ਉਰੇ ਰਹਿੰਦੇ ਆ, 8 ਪੋਹ ਨੂੰ ਉਹ ਆਪਣੇ ਨਾਲ ਲੈ ਜਾਂਦਾ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ, ਤੇ 8 ਪੋਹ ਨੂੰ ਉਹ ਸਹੇੜੀ ਪਿੰਡ ਲੈ ਜਾਂਦਾ, ਜਿੱਥੇ ਕਿ ਗੰਗੂ ਦਾ ਘਰ ਆ। ਆਪਾਂ ਉਹ ਘਰ ਵੀ ਤੁਹਾਨੂੰ ਦਿਖਾਉਣੇ ਆ, ਨਾਲ ਬਣੇ ਰਹੋ ਤੇ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਇਹ ਆ, ਇਹਨਾਂ ਨੇ ਸਿੱਖੀ ਦਾ ਇੱਕ ਛੋਟਾ ਜਿਹਾ ਟੈਸਟ ਆ, ਇਹਨਾਂ ਨੂੰ ਇਨਾਮ ਦਿੱਤਾ ਜਾਊਗਾ ਜੇ ਪਾਸ ਕਰਨਗੇ ਤਾਂ। ਇਹ ਸਾਰੇ ਯਾਦ ਕਰਨ ਲੱਗੇ ਆ। ਆਹ ਗੁੜੀਆ ਵੀ। ਤੂੰ ਨਹੀਂ ਕਰਦਾ? ਤੇਰੇ ਕੋਲ ਹੈ ਨਹੀਂ ਪੇਜ? ਚਾਰਾਂ ਨੂੰ ਲਾਇਆ ਆਪਾਂ ਨੇ, ਕਰੋ, ਯਾਦ ਕਰੋ ਜਲਦੀ, ਫਿਰ ਇਹ ਭਾਈ ਸਾਹਿਬ ਕੋਲ ਜਾਣਗੇ ਤੇ ਉਹ ਇਹਨਾਂ ਨੂੰ ਇਨਾਮ ਦੇਣਗੇ। ਇੱਕ, ਦੋ, ਤਿੰਨ, ਚਾਰ, ਪੰਜ, ਪੰਜੇ ਜਾਣੇ ਆ। ਇੱਥੇ ਪਤਾ ਕਿੱਥੇ ਆ? ਹਾਂਜੀ, ਗੁਰਦੁਆਰਾ ਛੰਨ ਬਾਬਾ ਕੁੰਮਾ ਮਾਸ਼ਕੀ ਜੀ ਦੇ ਗੁਰਦੁਆਰਾ ਸਾਹਿਬ ਆ ਸਾਹਮਣੇ ਆ ਤੇ ਆ ਬੈਠੇ ਆ। ਕਲਾਸ ਕਿਹੜੀ ਕਿਹੜੀ ਆ ਤੁਹਾਡੀ?
ਮੇਰੀ ਕਲਾਸ 5th ਸੀ।
ਥਰਡ, 8, 4th। Third ਵਾਲਾ ਸਭ ਤੋਂ ਛੋਟਾ ਭਾਈ, ਜਲਦੀ ਕਰ ਲਓ, ਪਹਿਲਾਂ ਤੇਰੀ ਵਾਰੀ ਆ।
ਨਹੀਂ, ਉਹ ਕਹਿੰਦਾ ਜਿਹੜਾ ਮਰਜ਼ੀ ਪਹਿਲਾਂ।
ਓਕੇ, ਚਲੋ ਆ ਜਾਓ ਫਿਰ, ਜਲਦੀ ਆ ਜਾਓ। ਇਹ ਭਾਈ ਸਾਹਿਬ ਇੱਥੇ ਲੱਗੇ ਆ, ਇਹ ਸਾਰਿਆਂ ਨੂੰ ਇਨਾਮ ਦੇਣਗੇ। ਆ ਦੇਖੋ।
ਤੁਸੀਂ ਉਲਟੇ ਸੁਣਾਏ ਸੀ, ਤੀਜਾ ਚੌਥਾ ਕਰਤਾ, ਦੂਜਾ ਤੀਜਾ ਕਰਤਾ, ਤੀਜਾ ਦੂਜਾ ਕਰਤਾ।
ਪੈਨ ਮਿਲ ਗਏ ਤੁਹਾਨੂੰ, ਇਨਾਮ ਮਿਲ ਗਏ ਹਨਾ ਦੋਨਾਂ ਨੂੰ। ਤੂੰ ਤਾਂ ਭੁੱਲ ਗਿਆ ਸੀ, ਭੁੱਲ ਗਿਆ ਸੀ ਤੂੰ ਤਾਂ।
ਉਹ ਅੱਗੇ ਪਿੱਛੇ ਨਾ ਤੇ।
ਮੈਨੂੰ ਆਉਂਦਾ ਸਾਰਾ।
ਠੀਕ ਹੈ, ਤੈਨੂੰ ਆਉਂਦਾ ਨਾ? ਚੱਲ ਆ ਫਿਰ ਜਲਦੀ ਚੱਲ ਬਾਈ।
ਹਾਂ, ਚੱਲ ਮੇਰੇ ਨਾਲ।
ਚੱਲ।
ਮੁੰਡਾ ਚੱਲਿਆ, ਕਹਿੰਦੇ ਸਾਡੇ ਪਿੰਡ ਦਾ।
ਚੱਲ ਲੱਗ।
ਕੈਪ ਉਤਾਰ ਬੇਟਾ, ਕੈਪ ਨਹੀਂ ਪਾਣੀ, ਟੋਪੀਆਂ ਨਹੀਂ ਪਾਣੀਆਂ ਗੁਰੂ ਘਰ, ਔਰ ਦੁਮਾਲਾ ਦਸਤਾਰ ਬੰਨ੍ਹ ਕੇ ਸੋਹਣਾ ਜਾਣਾ।
ਬਾਬਾ, ਇੱਕ ਹੋਰ ਪੇਪਰ ਦੋਗੇ?
ਇਹ ਵਾਲਾ ਦੇਤਾ ਤੇਰੇ ਜੀ।
ਓਏ, ਇੱਕ ਉਹਨੇ ਲਿਆ।